ਫਗਵਾੜਾ ਦੇ ਹਨੂਮਾਨ ਗੜੀ ਮੰਦਿਰ ਜੀਟੀ ਰੋਡ ਤੇ ਸਾਵਨ ਦੇ ਉਪਲਕਸ਼ ਵਿੱਚ ਮਹੰਤ ਸੋਨੀਆ ਨੇ ਲਗਾਇਆ ਮਾਲ ਪੂੜਿਆਂ ਦਾ ਲੰਗਰ। ਇਸ ਮੌਕੇ ਤੇ ਪੂਰਬ ਮੇਅਰ ਅਰੁਣ ਖੋਸਲਾ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਲਿਆਓ ਜੀ, ਇੱਕ ਮਿੰਟ। ਚਲੋ ਆਪਾਂ ਬਾਅਦ ਚ ਕਰ ਲੈਣੇ, ਪਹਿਲਾਂ ਇੱਧਰ ਕਰ ਲਾਂਗੇ, ਪਹਿਲਾਂ ਇੱਧਰ ਕਰ, ਆਪਾਂ ਬਾਅਦ ਚ ਕਰ ਲਾਂਗੇ। ਆਓ ਜੀ, ਆਓ ਭਾਈ ਜੀ, ਆਓ। ਵਧੀਆ ਵਧੀਆ ਕੱਢੋ। ਭਾਜੀ ਪ੍ਰਸ਼ਾਦ ਲਓ ਪਹਿਲਾਂ। ਸਾਰੇ ਪ੍ਰਸ਼ਾਦ ਲਓ ਜੀ। ਨੀਲੇ ਆ ਬੜਾ ਅਮਰ ਇੱਧਰ ਆ ਕੇ ਖੜ ਜਾ ਮਾੜਾ ਯਾਰ, ਇੱਧਰ ਸ਼ੇਖ ਜੀ, ਇੱਧਰ ਆ ਜਾ। ਸਾਰੇ ਹੋਰ ਬਣਾਓ ਕਿ ਚੁੰਨੀਆਂ ਹੋਰ ਕਿੱਥੇ ਨੇ ਮਾਲ ਕਰੋ ਮੁੰਡੇ ਬਣਾਓਗੇ ਤਾਂ ਉਹਨਾਂ ਚੇਲੇ ਆ ਕੋਈ ਨਹੀਂ।
ਬਸ ਆਉਣੇ ਆਓ
ਆ ਭਾਜੀ ਵੀ ਤਾਂ ਨਾਲ ਹੀ ਆ। ਆਓ ਬੇ, ਦਿਓ ਚੁੰਨੀ। ਹੋਰ ਕੌਣ ਆ ਜੀ?
ਠਹਿਰ ਕੇ ਆਉਣੇ ਚੇਲੇ,
ਹਾਂ, ਹੈਗੇ ਜੀ, ਹੈਗੇ ਮਗਰ ਤੋਂ। ਲਿਆਓ ਜੀ ਪ੍ਰਸ਼ਾਦ।
ਠਹਿਰ ਕੇ ਆਣੇ ਬਾਕੀ ਚੇਲੇ ਆਉਂਦੇ ਆ।
ਇੱਧਰ ਆ ਜਾਓ ਬਈ। ਆ ਮੁੰਡੇ ਨੂੰ ਮਹਾਰਾਜ ਜੀ ਇਹਨੂੰ ਕਰਾਤੇ ਦੀ ਫੋਟੋ ਦਿਓ, ਦੂਜੀਆਂ ਪੀੜੀ ਦੇ ਦਿਓ।
ਸਨਮਾਨ ਕਰਵਾ ਲੈ। ਹੈਲੋ, ਉਹਨਾਂ ਦਾ ਵੀ ਕਰਾ ਦੇ।
ਬਾਹਰ
जय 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 श्री राम, जय हनुमान, जय श्री महाकाल, ओम नमो नारायण। मैं हूँ माँ पवित्रानंद गिरी महामंडलेश्वर उज्जैन और हम लोग यहाँ पर आए हुए हैं
फगवाड़ा में,
फगवाड़ा में हनुमान मंदिर में। बहुत अच्छा आशीर्वाद और हनुमान गढ़ी जो मंदिर है ये हमारे अयोध्या में भी है और यहाँ पे देख के भी मुझे एकदम अयोध्या की याद आई है और बहुत अच्छा लग रहा है कि हनुमान जी का आशीर्वाद हमेशा बना रहे।
हनुमानगढ़ी। आज हमने भंडारा लगाया है यहाँ पे
और आज हमारा यहाँ पर भंडारा है और सोनिया माई जो यहाँ रहती हैं उनका ही भंडारा है और अभी हम यहाँ पे भंडारा बांटने आए और आप सभी का है और हम भी आपके साथ हैं।
खीर पूड़े का, आपका ही है। हाँ, ओम नमो नारायण, जय श्री राम, जय श्री महाकाल। मैं गुजरात श्री पंचदशनाम अखाड़ा से माँ गिरनारी नंदगिरी। आज मैं पंजाब की पावन धरा फगवाड़ा भूमि, जहाँ हनुमान गढ़ी में साक्षात हनुमान जी मंदिर है और साक्षात हनुमान जी विराजमान है। आप देख सकते हो हमारे पीछे। यहाँ पर आकर हमें बहुत बहुत मेरा रोम रोम से मैं धन्यवाद करती हूँ माई सोनिया जी जो यहाँ फगवाड़ा की है, माई प्रीति माई जो नवा शहर से है, उनका बहुत तहे दिल से मेरा रोम रोम एकदम उनका ऋणी रहेगा कि उनकी वजह से आज हमें यहाँ हनुमान गढ़ी में आकर श्री हनुमान जी महाराज के दर्शन का लावा मिला। और आज कितना पावन सुंदर दिन है कि आज ये पावन धरा के ऊपर माई हमारी फगवाड़ा की जो माई है सोनिया माई, उनकी तरफ से यहाँ भंडारा लग रहा है। सब माई भक्त जितने भी भक्त है भगवान हनुमान जी महाराज के, वो सब आके ये भंडारा में लाभ लेंगे और हनुमान जी भगवान के दर्शन करेंगे। और हमने भी दर्शन किए और हमारा जीवन एकदम धन्य धन्य हो गया। जय जय श्री महाकाल, ओम नमो नारायण। बोलो जय जय श्री राम।
जय श्री राम। जय श्री राम।
ਓਮ ਨਮੋ ਨਾਰਾਇਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਪਿੰਡ ਕੁਨੈਲ ਸ਼੍ਰੀ ਸੁੰਦਰ ਮੁਨੀ ਮਹਾਰਾਜ ਦੇ ਦਰਬਾਰ ਤੋਂ ਪ੍ਰੀਤੀ ਮੁਨੀ ਜੀ ਬੋਲ ਰਹੇ ਹਾਂ। ਤੇ ਅੱਜ ਸੋਨੀਆ ਨੇ ਸਾਡੀ ਨੇ ਫਗਵਾੜਾ ਵਾਲੀ ਨੇ ਇੱਥੇ ਭੰਡਾਰਾ ਲਾਇਆ ਹਨੂਮਾਨ ਗੜੀ ਤੇ ਇਹਨਾਂ ਨੇ ਭੰਡਾਰਾ ਲਾਇਆ। ਹਨੂਮਾਨ ਜੀ ਦੇ ਸਦਾ ਲਾਉਂਦੇ ਰਹਿਣ। ਸ਼ੀਲਾ ਮੰਮੀ ਦੀ ਗੱਦੀ ਨਸ਼ੀਨ ਉੱਥੋਂ ਇੱਥੇ ਫਗਵਾੜੇ ਤੋਂ ਸਾਰੇ ਫਗਵਾੜੇ ਦੀਆਂ ਦੁਆਵਾਂ ਮੰਗਦੀ ਆ, ਬੱਚਿਆਂ ਵਾਲਿਆਂ ਦੀਆਂ ਦੁਆਵਾਂ ਮੰਗਦੀ ਆ ਸਾਡੀ ਸੋਨੀਆ ਕਿ ਉਹਨਾਂ ਦੀਆਂ ਖੁਸ਼ੀਆਂ ਆਣ ਤੇ ਹਮੇਸ਼ਾ ਖੁਸ਼ੀਆਂ ਹੀ ਮੰਗਦੇ। ਸਵੇਰੇ ਉੱਠ ਕੇ ਸਭ ਦੇ ਘਰ ਭਰਪੂਰ ਰੱਖੇ, ਸਭ ਦੀਆਂ ਝੋਲੀਆਂ ਭਰੇ। ਜੈ ਜੈ ਰਾਮ।
ਜੈ ਸ਼੍ਰੀ
ਅੱਜ ਸੋਨੀਆ ਮਹੰਤ ਜੀ ਵੱਲੋਂ ਅੱਜ ਬੜਾ ਭਾਗਿਆ ਸਾਨੂੰ ਸੁਭਾਗਿਆ ਵੀ ਅੱਜ ਏਡੇ ਏਡੇ ਮਹਾਂਪੁਰਸ਼ ਜਿਹੜੇ ਗੁਜਰਾਤ, ਅੱਜ ਗੁਜਰਾਤ ਉਹ ਆ ਜਿੱਥੇ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਆ। ਅੱਜ ਸਾਨੂੰ ਸੁਭਾਗਿਆ ਹੋਇਆ ਵੀ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮਹਾਂਬਲੇਸ਼ਵਰ ਜੀ ਜਿਹੜੇ ਅੱਜ ਜਿਨ੍ਹਾਂ ਦਾ ਆਸ਼ੀਰਵਾਦ ਦੇ ਨਾਲ ਸਾਰਾ ਸ੍ਰਿਸ਼ਟੀ ਚੱਲਦੀ ਆ, ਅੱਜ ਇਹਨਾਂ ਦੇ ਅਸੀਂ ਆਸ਼ੀਰਵਾਦ ਕਰਨ ਲਈ ਇੱਥੇ ਆਏ ਆ। ਔਰ ਇਹਨਾਂ ਨੇ ਅੱਜ ਹਨੂਮਾਨ ਗੜੀ ਦੇ ਵਿੱਚ ਜਿੱਦਾਂ ਅੱਜ ਲੰਗਰ ਆ ਸੋਨੀਆ ਮਹੰਤ ਜੀ ਵੱਲੋਂ ਅੱਜ ਮਾਲ ਪੂੜਿਆਂ ਔਰ ਜਿਹੜੀ ਖੀਰ ਦਾ, ਉਹ ਇਹਨਾਂ ਵੱਲੋਂ ਅੱਜ ਸ਼ਾਮ ਤੋਂ ਲੈ ਕੇ ਰਾਤ ਤੱਕ ਚੱਲਣਾ। ਔਰ ਇਹਨਾਂ ਦੇ ਆਉਣ ਤੇ ਅੱਜ ਸਾਨੂੰ ਇੰਨੀ ਖੁਸ਼ੀ ਹੋਈ ਕਮੇਟੀ ਵੱਲੋਂ, ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ। ਔਰ ਹਨੂਮਾਨ ਜੀ, ਬਾਲਾ ਜੀ ਮਹਾਰਾਜ ਇਹਨਾਂ ਤੇ ਕਿਰਪਾ ਕਰੇ। ਔਰ ਸੋਨੀਆ ਮਹੰਤ ਜੀ ਹਰ ਸਾਲ ਇੱਥੇ ਜਿਹੜਾ ਸਾਡੇ ਭੰਡਾਰਾ ਲਾਉਂਦੇ ਆ, ਅੱਜ ਮਾਲ ਪੂੜੇ ਖੀਰ ਦਾ ਇਹਨਾਂ ਨੇ ਲਾਇਆ। ਔਰ ਜਿੰਨੇ ਮਹਾਦੇਵ ਕਲੇਸ਼ਰ ਮਹਾਰਾਜ ਸਾਡੇ ਸਵਾਮੀ ਜੀ ਆਏ ਆ ਔਰ ਹਿੰਦੂ ਧਰਮ ਨੂੰ ਅੱਜ ਉੱਪਰ ਲਿਜਾਣ ਵਾਲੇ ਇਹਨਾਂ ਦੀ ਦੇਣ ਹੁੰਦੀ ਆ। ਤੋ ਅੱਜ ਅਸੀਂ ਆਪਣੇ ਵੱਲੋਂ ਗੜ੍ਹਸ਼ੰਕਰ ਤੋਂ ਵੀ ਮਹਾਰਾਜ ਜੀ ਆਏ ਆ, ਮੈਂ ਉਹਨਾਂ ਦਾ ਵੀ, ਉਜੈਨ ਤੋਂ ਵੀ ਆਏ, ਉਹਨਾਂ ਦਾ ਵੀ,
ਵਾਲੇ ਸੰਤਾਂ ਦੇ ਦਰਬਾਰ ਤੋਂ।
ਬੋਲੀ ਵਾਲੇ ਸੰਤਾਂ ਤੋਂ ਮਹਾਰਾਜ ਜੀ ਆਏ ਆ,
51 ਸਾਲ ਖੜੇ ਹੀ ਰਹੇ ਬੋਲੀ,
ਜਿਹੜੇ 51 ਸਾਲ ਬੋਲੀ ਤੇ ਖੜੇ ਰਹੇ ਔਰ ਉਹਨਾਂ ਦੇ ਅੱਜ ਵੀ ਜਿਹੜੀ ਉਹ ਮਹਾਰਾਜ ਜੀ ਅਸੀਂ ਅੱਜ ਦਰਸ਼ਨ ਕੀਤੇ ਆ। ਬਹੁਤ ਭਾਗਿਆਂ ਵਾਲਿਆਂ ਗੱਦੀ ਮਸੀਨ ਉੱਥੇ ਦੀ ਜਿਹੜੀ ਆ, ਅੱਜ ਅਸੀਂ ਇਹ ਸੁਭਾਗੇ ਆ। ਇਹ ਸੋਨੀਆ ਮਹੰਤ ਜੀ ਵੱਲੋਂ ਇਹਨਾਂ ਨੇ ਅੱਜ ਦੇਖੋ ਕਿੱਡਾ ਵੱਡਾ ਪ੍ਰਯਾਸ ਕੀਤਾ। ਇਹ ਉਹ ਜਗ੍ਹਾ ਹੈ ਹਨੂਮਾਨ ਗੜੀ ਜਿੱਥੇ ਅੱਜ ਪਵਿੱਤਰ ਸਾਰਾ ਸ਼ਹਿਰ ਝੁਕਦਾ ਔਰ ਅਸੀਂ ਅੱਜ ਆਪਣੇ ਵੱਲੋਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ, ਸਿਰ ਝੁਕਾ ਕੇ ਕਰਦੇ ਆ ਵੀ ਤੁਸੀਂ ਸਾਡੇ ਅੱਜ ਹਨੂਮਾਨ ਗੜੀ ਪੱਕਾ ਰਾਵਣ ਕੌਮੀ ਸੇਵਾ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਜਿਹੜੀ ਹਰ ਸਾਲ ਅਸੀਂ ਰਾਮਲੀਲਾ ਕਰਦੇ ਆ, ਲੰਗਰ ਕਮੇਟੀ ਆ ਜਿੰਨੇ ਸਾਡੇ ਅੱਜ ਮੈਨੇਜਮੈਂਟ ਆ, ਥੋੜਾ ਲੇਟ ਆਣਾ ਸੀ, ਜਲਦੀ ਹੋਣ ਕਰਕੇ ਹਾਂ ਤੁਹਾਡੀ ਥੋੜੇ ਦਰਸ਼ਨ ਤੇ ਆ ਜਾਂਦੀ ਸਾਡੀ ਕਮੇਟੀ। ਤੋਂ ਮੈਂ ਆਪਣੇ ਵੱਲੋਂ ਕੌਮੀ ਸੇਵਾ ਲੰਗਰ ਕਮੇਟੀ ਵੱਲੋਂ ਪ੍ਰਧਾਨ ਵੱਲੋਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ। ਔਰ ਸਾਡੇ ਪੰਡਿਤ ਜੀ ਨੇ ਵੀ ਮਾਨ ਸਤਿਕਾਰ ਨਾਲ ਜਿਹੜੀ ਰੀਤੀ ਦੇ ਨਾਲ ਔਰ ਪ੍ਰਸ਼ਾਦ ਜਿਹੜੀ ਅੱਜ ਪੂਜਾ ਪਾਠ ਕੀਤਾ, ਅਸੀਂ ਸਾਰੇ ਪੰਡਤਾਂ ਦਾ ਵੀ ਆਪਣੇ ਵੱਲੋਂ ਧੰਨਵਾਦ ਕਰਦੇ ਆ ਤੇ ਇਦਾਂ ਹੀ ਕਰਦੇ ਆ ਸੋਨੀਆ ਮਹੰਤ ਜੀ ਸਾਡੇ ਉੱਤੇ ਆਸ਼ੀਰਵਾਦ ਰੱਖਣ, ਕਿਉਂਕਿ ਇਹ ਫਗਵਾੜੇ ਉਹ ਜਗ੍ਹਾ ਵਾ ਜਿੱਥੇ ਲੋਕ ਸਿਰ ਝੁਕਾਉਣ, ਜਿੱਥੇ ਬੱਚਿਆਂ ਨੂੰ ਹੋਰ ਪਰਿਵਾਰਾਂ ਨੂੰ ਬਹੁਤ ਉੱਥੋਂ ਕੁਛ ਨਾ ਕੁਛ ਮਿਲਦਾ। ਤੋਂ ਅੱਜ ਉਹ ਜਿਹੜਾ ਪ੍ਰਾਚੀਨ ਜਿਹੜਾ ਮੰਦਿਰ ਆ ਉਹਦੇ ਅੱਜ ਮਹਾਰਾਜ ਸਾਰੇ ਜਿੰਨੇ ਵੀ ਇੱਥੇ ਆਏ ਆ, ਆਪਣੇ ਵੱਲੋਂ ਮੈਂ ਸਿਰ ਝੁਕਾ ਕੇ ਇਹਨਾਂ ਨੂੰ ਨਮਸਕਾਰ ਕਰਦਾ ਤੇ ਇਹੀ ਪ੍ਰਣ ਕਰਦਾ ਵੀ ਤੁਸੀਂ ਸਾਨੂੰ ਇਦਾਂ ਹੀ ਆਸ਼ੀਰਵਾਦ ਦਿੰਦੇ ਰਹੋ, ਅਸੀਂ ਤੁਹਾਡੇ ਆਸ਼ੀਰਵਾਦ ਦੇ ਨਾਲ ਹੀ ਅਸੀਂ ਅੱਗੇ ਆਈਏ। ਤੋਂ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਅੱਜ ਮਾਲਪੂੜੇ ਦਾ ਲੰਗਰ ਸੋਨੀਆ ਮਹੰਤ ਜੀ ਲਾ ਰਿਹਾ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਮੇਟੀ ਵੱਲੋਂ ਆਪਣੀ ਕੌਮੀ ਸੇਵਾ ਨਾਲ ਲੱਗਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।